ਪੰਜਾਬ ਵਿੱਚ ਰੋਜ਼ ਨਵਾਂ ਵਿਵਾਦ ਆਉਂਦਾ ਨਵਾਂ, ਕਦੇ ਆਂਡੇ ਚੋਰ ਆ ਗਏ, ਕਦੇ ਸਾਈਕਲ ਚੋਰ ਆ ਗਏ, ਮਤਲਬ ਨਵੀਆਂ ਨਵੀਆਂ ਕਹਾਣੀਆਂ ਆਉਂਦੀਆਂ। ਤੇ ਹੁਣ ਇੱਕ ਨਵੀਂ ਕਹਾਣੀ ਆਈ ਹੈ, ਨਵਾਂ ਵੱਡਾ ਕਾਂਡ ਸਾਹਮਣੇ ਆਇਆ ਹੈ। ਜੀਰਾ ਪੁਲਿਸ, ਥਾਣਾ ਜੀਰਾ, ਥਾਣਾ ਜੀਰਾ ਦੇ ਐਸਐਚਓ ਦਾ ਗੰਨਮੈਨ ਸੱਤਰ ਹਜ਼ਾਰ ਰੁਪਏ ਦੀ ਮਠਿਆਈ ਖਾ ਗਿਆ ਡਰਾ ਧਮਕਾ ਕੇ। ਜੀਰੇ ਰਜੀਵ ਕੁਮਾਰ ਜੈਨ, ਸਮਾਧੀ ਮੁਹੱਲਾ ਉਹਦਾ, ਸਮਾਧੀ ਮੁਹੱਲੇ ਦੇ ਵਿੱਚ ਦੁਕਾਨ ਹੈ ਵੱਡੀ, ਉਹ ਸੌ ਸਾਲ ਪੁਰਾਣੀ ਦੁਕਾਨ ਹੈ। ਉਹ ਵਿਚਾਰਾ ਰੋ ਰੋ ਕੇ ਬੋਲੀ ਜਾਂਦਾ, ਉਹ ਕਹਿੰਦਾ ਜੀ ਮੈਂ ਮੰਡੀ ਦੇ ਪੈਸੇ ਦੇਣੇ ਆ। ਗੁਰਜੀਤ ਸਿੰਘ ਨਾਂ ਦਾ ਪੁਲਿਸ ਮੁਲਾਜ਼ਮ ਹੈ, ਸਿਪਾਹੀ ਹੈ, ਚਾਹੇ ਉਹ ਹੌਲਦਾਰ ਹੈੱਡ ਕਾਂਸਟੇਬਲ ਹੈ, ਕਾਂਸਟੇਬਲ ਹੈ ਚਾਹੇ ਹੈੱਡ ਕਾਂਸਟੇਬਲ ਹੈ, ਮਤਲਬ ਇਹਨੂੰ ਆਪਾਂ ਪੰਜਾਬੀ ਸਿਪਾਹੀ ਜਾਂ ਹੌਲਦਾਰ ਕਹਿ ਸਕਦੇ ਹਾਂ। ਉਹ ਜੀਰਾ ਸਿਟੀ ਐਸਐਚਓ ਦਾ ਗੰਨਮੈਨ ਹੈ। ਉਹ ਕਹਿੰਦਾ ਮੇਰੀ ਦੁਕਾਨ ਤੇ ਆਉਂਦਾ, ਬੁੱਕਾਂ ਭਰ ਭਰ ਖਾ ਜਾਂਦਾ, ਤੇ ਕਦੇ ਕਹਿੰਦਾ ਜੀ ਐਸਐਚਓ ਨੇ ਮੰਗਾਈ ਹੈ ਪੰਜ ਕਿਲੋ, ਕਦੇ ਕਿਸੇ ਕਹਿੰਦਾ ਡੀਐਸਪੀ ਨੇ ਮੰਗਾਈ ਹੈ, ਕਦੇ ਪਾਰਟੀਆਂ ਨੇ ਮੰਗਾਈ ਹੈ, ਪੁਲਿਸ ਲਾਈਨ 'ਚ ਮੰਗਾਈ ਹੈ, ਤਾਂ ਉਹਨਾਂ ਦੇ ਨਾਂ ਤੇ ਕਹਿੰਦਾ ਮੈਥੋਂ ਲੈ ਕੇ ਜਾਂਦਾ ਰਿਹਾ, ਸਾਡਾ ਉਧਾਰ ਕਾਫੀ ਪੈ ਜਾਂਦਾ। ਤੇ ਸੱਤਰ ਹਜ਼ਾਰ ਰੁਪਏ ਦੀ ਜਿਹੜੀ ਮਠਿਆਈ ਲੈ ਗਿਆ, ਤੇ ਜਦੋਂ ਮੈਂ ਪੈਸੇ ਮੰਗੇ ਤੇ ਉਹ ਕਹਿੰਦਾ ਜੀ ਉਦੋਂ ਮੈਂ ਮੇਰੇ ਕੋਲ ਤਾਂ ਹੈ ਨਹੀਂ ਪੈਸੇ, ਕਹਿੰਦਾ ਉਹ ਕਹਿੰਦਾ ਮੈਂ ਉਧਾਰ ਨਹੀਂ ਦੇ ਸਕਦਾ। ਫਿਰ ਸੌ ਰੁਪਈਆ ਗੂਗਲ ਪੇ ਕਰਿਆ ਉਹਨੇ, ਸੌ ਰੁਪਏ ਦੀ ਮਠਿਆਈ ਲਈ ਜਾਂਦਾ ਹੋਇਆ ਕਹਿ ਗਿਆ, ਕਹਿੰਦਾ ਮੈਂ ਤੇਰੇ ਤੇ ਪਰਚਾ ਦਰਜ ਕਰੂੰ, ਮੈਂ ਤੇਰੇ ਤੇ ਆਹ ਕਰੂੰਗਾ। ਉਹ ਕਹਿੰਦਾ ਮੈਨੂੰ ਥ੍ਰੈਟ ਕੀਤਾ, ਧਮਕੀ ਦਿੱਤੀ ਜਿਹੜਾ ਰਜੀਵ ਕੁਮਾਰ ਜੈਨ ਹੈ ਦੁਕਾਨ ਦਾ ਮਾਲਕ ਕਹਿੰਦਾ। ਉਸ ਤੋਂ ਬਾਅਦ ਕਹਿੰਦਾ ਮੈਨੂੰ ਕਿਹਾ ਕਿ ਤੇਰੇ ਮੁਲਾਜ਼ਮਾਂ ਤੇ ਤੇਰੇ ਤੇ ਨਸ਼ੇ ਦਾ ਪਰਚਾ ਦੇਊਂਗਾ, ਡਰਾਉਣ ਲੱਗ ਗਿਆ। ਉਹ ਕਹਿੰਦਾ ਮੈਂ ਫਿਰ ਡੀਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ, ਐਸਐਸਪੀ ਨੂੰ ਦਿੱਤੀ ਹੈ ਜੀਰੇ, ਤੇ ਮੇਰੇ ਤੇ ਆਪਣਾ ਮੇਰੀ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋਈ। ਨਾਲ ਉਹਨੇ ਕਿਹਾ, ਕਹਿੰਦਾ ਉਸ ਤੋਂ ਬਾਅਦ ਮੇਰੀ ਦੁਕਾਨ ਦੇ ਮੂਹਰੇ ਨਸ਼ੇੜੀ ਵਿਅਕਤੀ ਖੜਾਉਂਦਾ ਰਿਹਾ, ਜਿਨ੍ਹਾਂ ਕੋਲੇ ਨਸ਼ਾ ਸੀ, ਨਸ਼ਾ ਕੀਤਾ ਹੋਇਆ ਸੀ, ਕੋਲੇ ਕਿਰਚਾਂ, ਦਾਅ, ਚਾਕੂ, ਹੋਰ ਜਿਹੜੇ ਮਾਰੂ ਹਥਿਆਰ ਸੀ, ਇਹ ਗੁਰਜੀਤ ਸਿੰਘ ਕਹਿੰਦਾ ਖੜਾਉਂਦਾ ਰਿਹਾ। ਤੇ ਉਹ ਵਿਚਾਰਾ ਹੁਣ ਦੁਕਾਨਦਾਰ ਆ ਜਿਹੜਾ ਰੋ ਰੋ ਕੇ ਦੁਹਾਈਆਂ ਪਾਉਂਦਾ। ਤੇ ਇਹ ਜਿਹੜਾ ਹੈਗਾ ਸਾਉਣ ਮਹੀਨਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਦੋ ਹਜ਼ਾਰ ਚੌਵੀ, ਤਕਰੀਬਨ ਸੱਤਵਾਂ ਅੱਠਵਾਂ ਮਹੀਨਾ ਬਣਦਾ।
ਉਦੋਂ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ, ਪੰਦਰਾਂ ਜਨਵਰੀ ਦੋ ਹਜ਼ਾਰ ਪੱਚੀ ਤੱਕ ਇਹ ਤੋਂ ਮਠਿਆਈ ਲਈ ਗਿਆ। ਉਹਦੇ ਉਹਨੇ ਉਹਨੇ ਰੋਜ਼ਨਾਮਚਾ ਵੀ ਦਿਖਾਇਆ ਕਿ ਆਹ ਆਹ ਕਲਮਾਂ ਨੇ, ਆਹ ਮਠਿਆਈ ਹੈ, ਆਹ ਐਸ ਐਚ ਓ ਦੇ ਨਾਂ ਤੇ, ਡੀ ਐਸ ਪੀ ਦੇ ਨਾਂ ਤੇ, ਤੇ ਪਾਰਟੀਆਂ ਦੇ ਨਾਂ ਤੇ, ਤੇ ਬਲਵਿੰਦਰ ਸਿੰਘ ਕੋਈ ਰਿਟਾਇਰ ਹੋਇਆ ਉਹਦੀ ਰਿਟਾਇਰਮੈਂਟ ਤੇ ਕਹਿੰਦਾ ਮਠਿਆਈ ਮੰਗਾਈ ਆ, ਫਿਰ ਤੇਰਾ ਹਿਸਾਬ ਕਰਕੇ ਜਾਵਾਂਗੇ, ਉਹਦੇ ਨਾਂ ਤੇ ਤੇ ਲੱਖ ਸੱਤਰ ਹਜ਼ਾਰ ਰੁਪਏ ਦੀ ਮਠਿਆਈ ਹੈ ਜਿਹੜੀ ਲੈ ਗਿਆ। ਤੇ ਹੁਣ ਉਹਨੂੰ ਡਰਾਉਂਦਾ ਧਮਕਾਉਂਦਾ ਮੁੱਕਰ ਗਿਆ ਕਿ ਮੈਂ ਨਹੀਂ ਦਿੰਦਾ ਕੋਈ, ਜਿਹੜਾ ਕੁਛ ਕਰਨਾ ਤੂੰ ਕਰ ਲਾ। ਹੁਣ ਉਹ ਕਹਿੰਦਾ ਵੀ ਪੁਲਿਸ ਦੀ ਵਰਦੀ ਦੇ ਵਿੱਚ ਕਹਿੰਦਾ ਇਹ ਪੁਲਿਸ ਨੂੰ ਬਦਨਾਮ ਕਰ ਰਿਹਾ। ਉਹ ਦੁਕਾਨਦਾਰ ਵੀ ਠੀਕ ਆ ਬੰਦਾ, ਉਹ ਕਹਿ ਰਿਹਾ ਜੀ ਵੀ ਇੱਕ ਦੋ ਬੰਦੇ ਹੁੰਦੇ ਆ, ਅਸੀਂ ਪਹਿਲਾਂ ਵੀ ਕਿਹਾ ਵੀ ਬਾਨਵੇਂ ਪਰਸੈਂਟ ਪੁਲਿਸ ਦੇ ਵਿੱਚ ਸਹੀ ਬੰਦੇ ਆ, ਜਿਹੜੀਆਂ ਅੱਠ ਪਰਸੈਂਟ ਕਾਲੀਆਂ ਭੇਡਾਂ ਉਹ ਸਾਰੀ ਪੁਲਿਸ ਦੀ ਛਵੀ ਨੂੰ ਖਰਾਬ ਕਰ ਦਿੰਦੀਆਂ। ਤਾਂ ਉਹ ਕਹਿੰਦਾ ਜੀ ਮੈਂ ਬਦਨਾਮੀ ਨਹੀਂ ਕਰਨਾ ਚਾਹੁੰਦਾ, ਜਦੋਂ ਮੈਨੂੰ ਧਮਕੀਆਂ ਦੇਣ ਲੱਗ ਗਿਆ। ਫਿਰ ਉਹ ਕੈਮਰੇ ਦੇ ਮੂਹਰੇ ਆਇਆ ਤੇ ਉਹਨੇ ਇਕੱਲਾ ਇਕੱਲਾ ਰੋਜ਼ਨਾਮਚਾ ਦਿਖਾਤਾ। ਉਹ ਕਹਿੰਦਾ ਮੇਰੀ ਕਾਲ ਡਿਟੇਲ ਕਢਾ ਲਓ, ਸਾਉਣ ਮਹੀਨਾ ਦੋ ਹਜ਼ਾਰ ਚੌਵੀ ਦਾ ਜਿਹੜਾ ਆਪਣਾ ਪੰਜਾਬੀ ਮਹੀਨਾ ਹੁੰਦਾ, ਦੇਸੀ ਮਹੀਨਾ, ਤੇ ਪੰਦਰਾਂ ਜਨਵਰੀ ਦੋ ਹਜ਼ਾਰ ਪੱਚੀ ਤੱਕ ਦੀਆਂ ਕਾਲ ਡਿਟੇਲਾਂ ਕਢਾ ਲਓ ਮੇਰੀਆਂ। ਤੇ ਮੈਂ ਇਹ ਤੋਂ ਪੈਸੇ ਵੀ ਮੰਗਦਾ ਰਿਹਾ ਤੇ ਮੈਨੂੰ ਉਹਦਾ ਫੋਨ ਵੀ ਆਉਂਦੇ ਰਹੇ। ਉਹ ਆਪ ਕਹਿੰਦੇ WhatsApp ਕਾਲ ਕਰਦਾ ਸੀ ਵੀ ਆਹ ਪਾ ਦੇ, ਦੋ ਕਿਲੋ ਪਾ ਦੇ, ਚਾਰ ਕਿਲੋ ਪਾ ਦੇ। ਫਿਰ ਉਹ ਕਹਿੰਦਾ ਕਹਿੰਦਾ ਕਿ ਨਾਲ ਉਹਦੇ ਹੋਰ ਮੁਲਾਜ਼ਮ ਹੁੰਦੇ, ਭੁੱਖਿਆਂ ਵਾਂਗੂ ਖਾਂਦਾ ਕਹਿੰਦਾ, ਮੈਂ ਤਾਂ ਅੱਠ ਦਸ ਪੀਸ ਚੱਕ ਲਏ, ਦੋ ਚਾਰ ਉਹਨਾਂ ਨੂੰ ਦੇ ਤੇ, ਪੰਜ ਸੱਤ ਆਪ ਖਾ ਗਏ। ਉਹ ਕਹਿੰਦਾ ਵੀ ਮੈਂ ਕਿਹਾ ਵੀ ਯਾਰ ਮੈਂ ਇਸ ਕੰਮ 'ਚ ਕਿਰਸ ਹੈਗੀ ਤੇ ਮੈਂ ਮੰਡੀ ਦੇ ਪੈਸੇ ਦੇਣੇ, ਮੈਂ ਦੁਕਾਨਦਾਰ ਹਾਂ, ਇਸ ਤਰ੍ਹਾਂ ਨਹੀਂ ਹੈਗਾ। ਉਹ ਕਹਿੰਦਾ ਵੀ ਖਾਣਾ ਚਾਹੀਦਾ, ਤੇ ਉਹ ਕਹਿੰਦਾ ਹੱਥ ਨਹੀਂ ਧੋਂਦਾ ਸੀ। ਤੇ ਇੱਕ ਸਭ ਤੋਂ ਵੱਡੀ ਗੱਲ ਹੈ ਵੀ ਇਸ ਦੁਕਾਨ ਤੋਂ ਸ਼ਰਧਾਲੂ ਮਠਿਆਈ ਲੈ ਕੇ ਜ਼ਿਆਦਾ ਜਾਂਦੇ ਸੀ। ਉਹ ਕਹਿੰਦਾ ਦੁਕਾਨ ਦੇ ਕੋਲੇ ਜਿਹੜੀ ਹੈਗਾ ਰਜੀਵ ਕੁਮਾਰ ਜੈਨ ਕਹਿੰਦਾ ਸਮਾਧੀ ਮੁਹੱਲੇ ਦੇ ਵਿੱਚ ਇਹਦੀ ਜੀਰੇ ਦੁਕਾਨ ਹੈ। ਉਹ ਕਹਿੰਦਾ ਇੱਥੇ ਜਿਹੜੇ ਹੈਗੇ ਮੰਦਰ, ਗੁਰਦੁਆਰੇ, ਧਾਰਮਿਕ ਜਗ੍ਹਾ ਨੇ, ਇੱਥੇ ਲੋਕ ਸ਼ਰਧਾ ਨਾਲ ਜਿਹੜੀ ਮਠਿਆਈ ਚੜਾਉਂਦੇ ਆ। ਤੇ ਦੋ ਚਾਰ ਬੰਦਿਆਂ ਨੇ ਕਹਿੰਦਾ ਦੇਖ ਲਿਆ ਯਾਰ, ਉਹ ਕਹਿੰਦਾ ਵੀ ਜੂਠੇ ਮਿੱਠੇ ਹੱਥ ਲਾਈ ਜਾਂਦਾ, ਉੱਤੀ ਖਾਈ ਜਾਂਦਾ, ਤੇ ਤੂੰ ਇਸ ਚੀਜ਼ ਨੂੰ ਗੁਰੇਜ਼ ਕਰਿਆ ਕਰ, ਚੱਲ ਮੁਲਾਜ਼ਮ ਹੈ ਕੋਈ ਗੱਲ ਇਹਨੂੰ ਸਮਝਾ। ਤਾਂ ਉਹ ਕਹਿੰਦਾ ਸ਼ਰਧਾ ਭਾਵਨਾ ਵੀ ਲੋਕਾਂ ਦੀ ਜਿਹੜੀ ਹੈਗੀ ਹੈ, ਵੇਖਿਆ ਜਦੋਂ ਉਹਨਾਂ ਨੇ ਤੇ ਇਹਨੇ ਫਿਰ ਕਹਿ ਤਾ, ਕਹਿਣ ਤੋਂ ਬਾਅਦ ਫਿਰ ਉਹ ਤਲਖੀ ਵਿੱਚ ਆ ਗਿਆ। ਮਤਲਬ ਕਿ ਵੀ ਚਲੋ ਸਫਾਈ ਦੀ ਇੱਕ ਮਰਯਾਦਾ ਹੁੰਦੀ ਹੈ, ਜਿਵੇਂ ਆਪਾਂ ਕੋਈ ਹੱਥ ਧੋ ਕੇ ਚੀਜ਼ ਲੈਂਦੇ ਹਾਂ ਵੀ ਚਲੋ ਹੁਣ ਆਪਾਂ ਨੂੰ ਕਰੋਨਾ ਵੀ ਸਿਖਾ ਗਿਆ ਵੀ ਕੋਈ ਵੀ ਚੀਜ਼ ਹੈ ਹੱਥ ਧੋ ਕੇ ਚੁੱਕੋ, ਖਾਓ, ਇੱਕ ਦੂਜੇ ਨੂੰ ਹੱਥ ਨਾ ਮਿਲਾਓ, ਫਤਿਹ ਬੁਲਾਓ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਓ। ਇਹ ਕਰੋਨਾ ਆਪਾਂ ਨੂੰ ਜ਼ਿੰਦਗੀ ਜਿਉਣਾ ਹੀ ਸਿਖਾ ਗਿਆ, ਨਾ ਕਿ ਕੋਈ ਬਿਮਾਰੀ ਨਹੀਂ ਸੀ, ਇੱਕ ਜੀਵਨ ਜਾਂਚ ਦਾ ਇੱਕ ਉਹ ਵਾਇਰਸ ਸੀਗਾ। ਤੇ ਉਹ ਲੋਕ ਕਹਿੰਦੇ ਵੀ ਆਪਾਂ ਇੰਡੀ ਮਹਾਕਾਲ ਦੇ ਵਿੱਚੋਂ ਨਿਕਲੇ ਹੋਏ ਆ ਵੀ ਇਸ ਤਰ੍ਹਾਂ ਨਾ ਕਰਿਆ ਕਰ। ਤੇ ਉਹਨੇ ਫਿਰ ਦੁਕਾਨਦਾਰ ਨੇ ਉਹਨੂੰ ਕਿਹਾ, ਉਲਟਾ ਉਹ ਕਹਿੰਦਾ ਮੈਨੂੰ ਧਮਕੀ ਦੇ ਰਿਹਾ ਹੈ। ਉਹਨੇ ਇਹ ਸ਼ਬਦ ਆਪਾਂ ਵੀ ਨਹੀਂ ਕਹਿਣਾ ਚਾਹੁੰਦੇ, ਉਹ ਕਹਿੰਦਾ ਵੀ ਇਹ ਇੱਕ ਗੁੰਡਾ ਬੰਦਾ ਪੁਲਿਸ ਦੇ ਵਿੱਚ ਕਹਿੰਦਾ। ਤੇ ਉਹ ਕਹਿੰਦਾ ਜਦੋਂ ਮੈਂ ਪੈਸੇ ਮੰਗਣ ਲੱਗ ਗਿਆ, ਦੂਜੇ ਦਿਨ ਨਸ਼ੇੜੀ ਖੜਾਉਣ ਲੱਗ ਗਿਆ, ਕਿਰਚਾਂ ਦਾ ਖੁਰਪੇ ਉਹਦੇ ਕੋਲੇ ਸੀ ਉਹਨਾਂ ਦੇ। ਇਹਦਾ ਮਤਲਬ ਵੀ ਉਹ ਕਹਿੰਦਾ ਰਲਿਆ ਹੋਇਆ ਹੈਗਾ, ਮਤਲਬ ਵਸੂਲੀ ਕਰਦਾ, ਹਫਤਾ ਵਸੂਲੀ ਜਾਂ ਮਤਲਬ ਜਿਹੜੇ ਨਸ਼ੇੜੀ ਆ ਉਹਨਾਂ ਦੇ ਨਾਲ ਮਿਲ ਕੇ ਇੱਧਰ ਉੱਧਰ ਦਾ ਕੋਈ ਨਸ਼ਾ ਫੜਿਆ ਵੀ ਤੂੰ ਵੇਚ ਲਾ ਜਾਂ ਇਸ ਤਰ੍ਹਾਂ ਕਰ ਲਾ, ਜਿਹੜੀ ਉਹਦੀਆਂ ਕਥਿਤ ਗੱਲਾਂ ਨਾ ਕਹਿਣ ਦੀਆਂ ਨਾ। ਤੇ ਜਿਹੜਾ ਉਹ ਦੁਕਾਨਦਾਰ ਉਹ ਵੀ ਮੈਚੁਰ ਹੈ, ਜਿਹੜਾ ਆਪਣਾ ਰਜੀਵ ਕੁਮਾਰ ਹੈ। ਹੁਣ ਪੁਲਿਸ ਇੱਕ ਲੋਕਾਂ ਦੀ ਰਖਵਾਲੀ ਵਾਸਤੇ ਬਣੀ ਹੈ, ਪਰ ਪੁਲਿਸ ਦੇ ਵਿੱਚ ਵਧੀਆ ਦਬੰਗ ਅਫਸਰ ਅੱਜ ਵੀ ਹੈ, ਇਮਾਨਦਾਰ ਵੀ ਹੈ, ਕਾਂਸਟੇਬਲ ਵੀ ਬਹੁਤ ਇਮਾਨਦਾਰ ਮੁੰਡੇ ਪਏ ਆ ਜਿਹੜੇ ਨਵੇਂ ਗ੍ਰੈਜੂਏਸ਼ਨ ਕੀਤੀ ਉਹ ਆਪਦੀ ਹਾਨੀ ਸਮਝਦੇ ਆ। ਇੱਥੇ ਵੇਖਦੇ ਆ ਜਦੋਂ ਕੋਈ ਹੋ ਜੇ ਪਾਣੀ ਦੀ ਬੋਤਲ ਵੀ ਲੈਂਦੇ ਉਹ ਪੈਸੇ ਦਿੰਦੇ ਆ। ਇਹ ਜਿਹੜੇ ਪੁਰਾਣੇ ਜਿਹੇ ਬੰਦੇ ਆ ਨਾ ਰਿਟਾਇਰਮੈਂਟ ਦੇ ਨੇੜੇ, ਉਹਨਾਂ ਨੂੰ ਇਹ ਆਦਤ ਜੀ ਪਈ ਹੋਈ ਆ ਵੀ ਮੁਫਤ ਦਾ ਖਾਣਾ ਹੋਰ ਖਾਣਾ। ਹੁੰਦੇ ਇਹ ਪੰਜ ਸੱਤ ਪਰਸੈਂਟ ਹੀ ਹੈ, ਮਤਲਬ ਸੌ ਦੇ ਵਿੱਚੋਂ ਅੱਠ ਕੁ ਲਾ ਲਓ। ਟ੍ਰੈਫਿਕ ਦੇ ਵਿੱਚ ਵੀ ਹੁੰਦੇ ਆ, ਥਾਣਿਆਂ ਦੇ ਵਿੱਚ ਵੀ ਹੁੰਦੇ ਆ, ਹੋਰ ਜਿਹੜੇ ਜਿਹੜੇ ਵਿੰਗ ਆ ਇਹਨਾਂ ਦੇ ਉਹ ਹੁੰਦੇ ਨਾ, ਮਤਲਬ ਤਾਂ ਉਹ ਜਿਹੜੇ ਅੱਠ ਪਰਸੈਂਟ ਪੁਲਿਸ ਦੀ ਜਿਹੜੀ ਛਵੀ ਖਰਾਬ ਕਰ ਦਿੰਦੇ ਆ। ਹੁਣ ਦੇਖਦੇ ਆ ਸੜਕਾਂ ਤੇ ਕੋਈ ਹੋਟਲ ਵਧੀਆ ਚੱਲੀ ਜਾਂਦਾ, ਉੱਥੇ ਗੇੜਾ ਮਾਰਦੇ ਆ ਤਾਂ ਉਹਨੂੰ ਕਿਹਾ ਜਾਂਦਾ ਇੱਥੋਂ ਢੋਲ ਚੱਕ ਨਹੀਂ ਤੇਰੇ ਤੇ ਕਾਰਵਾਈ ਕਰਾਂਗੇ। ਤੇ ਫਿਰ ਉਹਨੂੰ ਪੁੱਛਦੇ ਆ ਮਹੀਨਾ ਕਿਹਨੂੰ ਦਿੰਦਾ, ਸਾਡਾ ਮੁਲਾਜ਼ਮ ਕਿਹੜਾ ਲੈ ਕੇ ਜਾਂਦਾ। ਇੱਥੇ ਵੀ ਹੈਗੇ ਆ। ਜੇ ਆਪਾਂ ਥੋੜ੍ਹੀ ਥੋੜ੍ਹੀ ਗੱਲ ਨੂੰ ਨੰਗੀ ਕਰਦੇ ਹਾਂ ਫਿਰ ਜਿਹੜੇ ਸਾਡੇ ਅਫਸਰ ਆ ਉਹਨਾਂ ਦੀ ਬਦਨਾਮੀ ਹੁੰਦੀ ਆ, ਆਪਾਂ ਉਹ ਬਦਨਾਮੀ ਨਹੀਂ ਕਰਨਾ ਚਾਹੁੰਦੇ। ਇੱਥੇ ਵੀ ਹੈਗੇ ਸਾਡੇ, ਪਰ ਇਹ ਇਹ ਜਿਹੜੀ ਨਿਊਜ਼ ਹੈ, ਇਹ ਜਿਹੜੀ ਗੱਲ ਹੈ, ਇਹ ਜੀਰੇ ਦੀ ਹੈ, ਜੀਰਾ ਸਿਟੀ। ਰਜੀਵ ਕੁਮਾਰ ਉਹਦਾ ਨਾਂ ਹੈ। ਜੈਨ ਜਿਹੜੇ ਹੈਗੇ ਉਹ ਜੈਨ ਧਰਮ ਦੇ ਵਿੱਚੋਂ ਹੈ, ਮਤਲਬ ਹਿੰਦੂ ਭਾਈਚਾਰੇ ਚੋਂ ਹੈ। ਸੌ ਸਾਲ ਪੁਰਾਣੀ ਦੁਕਾਨ ਹੈ, ਜਿਵੇਂ ਆਪਣੇ ਪੰਸਾਰੀਆਂ ਦੀ ਹੁੰਦੀ ਹੈ। ਉਹ ਕਹਿੰਦਾ ਪੁਰਾਣੀ ਦੁਕਾਨ ਹੈ ਸਾਡੀ ਤੇ ਬੜੀ ਪਿਓਰ ਅਸੀਂ ਚੀਜ਼ ਦਿੰਦੇ ਹਾਂ। ਉਹ ਕਹਿੰਦਾ ਜੀ ਮੇਰੀਆਂ, ਵਿਚਾਰਾ ਰੋਣ ਲੱਗ ਗਿਆ, ਕਹਿੰਦਾ ਮੇਰੀਆਂ ਦੇਣਦਾਰੀਆਂ ਖੜੀਆਂ, ਮੈਂ ਬਾਜ਼ਾਰ ਦੇ ਪੈਸੇ ਦੇਣੇ ਆ। ਸੱਤਰ ਹਜ਼ਾਰ ਦੀ ਤਾਂ ਉਹ ਮਠਿਆਈ ਲੈ ਗਿਆ ਗੁਰਜੀਤ ਸਿੰਘ ਮੁਲਾਜ਼ਮ ਹੈ ਜਿਹੜਾ, ਤੇ ਜਿਹੜੀ ਉਹ ਖਾ ਗਿਆ ਕਹਿੰਦਾ ਬੁੱਕ ਭਰ ਲੈਂਦਾ ਜੀ। ਹੁਣ ਪੰਜ ਪੀਸ ਚੱਕ ਲਓ, ਤਕਰੀਬਨ ਸੌ ਸੌ ਗ੍ਰਾਮ ਹੋਊਗੀ, ਤਾਂ ਜੇ ਪੰਜ ਸੌ ਰੁਪਏ ਕਿਲੋ ਵੀ ਦਿੰਦਾ ਤਾਂ ਪੰਜਾਹ ਰੁਪਈਆਂ ਦੀ ਹੋਊਗੀ। ਤੇ ਲਾ ਲਓ ਹਿਸਾਬ ਵੀ ਚਲੋ ਆਪਾਂ ਟੇਸਟ ਵਾਸਤੇ ਕੋਈ ਚੀਜ਼ ਲੈ ਲੈਂਦੇ ਹਾਂ, ਪਰ ਜਿਹੜੇ ਹੁਣ ਵਾਲੇ ਮੁੰਡੇ ਆ ਉਹ ਤਾਂ ਇਸ ਚੀਜ਼ ਨੂੰ ਸ਼ਰਮ ਮਹਿਸੂਸ ਕਰਦੇ ਆ।
ਇਹ ਜਿਹੜੇ ਪੁਰਾਣੇ ਬੰਦੇ ਆ ਸਾਡੇ, ਉਹ ਹੈਗੇ ਆ, ਆਦਤ ਤੋਂ ਮਜਬੂਰ ਹੈ। ਇਸ ਕਰਕੇ ਸਾਡੀ ਜਿਹੜੀ ਪੁਲਿਸ ਹੈ ਉਹਦੀ ਛਵੀ ਨੂੰ ਖਰਾਬ ਨਾ ਕੀਤਾ ਜਾਵੇ। ਤੇ ਅਸੀਂ ਵੀ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਮੁਲਾਜ਼ਮਾਂ ਨੂੰ ਵਾਚ ਕਰਿਆ ਕਰੋ। ਤੇ ਬਾਕੀ ਜਿਹੜੇ ਥਾਣਿਆਂ ਦੇ ਵਿੱਚ ਲੱਗੇ ਹੁੰਦੇ ਆ ਲੰਬੇ ਸਮੇਂ ਤੋਂ ਨਾ, ਆਪਦੇ ਫਿਰ ਸੈੱਲ ਬਣਾ ਲੈਂਦੇ ਆ ਵੀ ਆਹ ਮੈਨੂੰ ਫਲਾਨਾ ਜਾਣਦਾ, ਮੈਨੂੰ ਫਲਾਨਾ ਜਾਣਦਾ। ਤੇ ਸਾਡੇ ਅਫਸਰ ਵੀ ਇੱਥੋਂ ਦੂਜੇ ਥਾਣੇ 'ਚ ਲਾਉਂਦੇ ਆ, ਦੂਜੇ 'ਚੋਂ ਦੂਜੇ ਲਾਉਂਦੇ ਆ। ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਬਦਲ ਕੇ ਦੂਜੇ ਥਾਣਿਆਂ ਤੋਂ ਦੂਰ ਲਾਇਆ ਕਰੋ। ਤੇ ਵਾਚ ਕਰਕੇ ਜਿਹੜੇ ਇਹੋ ਜਿਹੇ ਬੰਦੇ ਦੀ ਕਹਾਣੀ ਬਾਣੀ ਆਉਂਦੀ ਹੈ ਤੇ ਉਹੋ ਜਿਹੇ ਬੰਦਿਆਂ ਦੇ ਗਲ 'ਚ ਸੀਟੀ ਪਾ ਕੇ ਉਹਨੂੰ ਚੌਂਕ 'ਚ ਖੜਾਇਆ ਜਾਵੇ, ਤਾਂ ਜੋ ਉਹਨੂੰ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਪਾਰਟ ਨਾ ਸਮਝਿਆ ਜਾਵੇ ਵੀ ਇਹ ਤਫਤੀਸ਼ੀ ਲਾਓ, ਇਹਨੂੰ ਥਾਣੇ 'ਚ ਨਹੀਂ ਲਾਉਣਾ ਚਾਹੀਦਾ, ਜਾਂ ਪੁਲਿਸ ਲਾਈਨ ਦੇ ਵਿੱਚ ਲਾਓ, ਉੱਥੇ ਆਕਸੀਜਨ ਪੈਦਾ ਹੋਵੇ, ਗਮਲਿਆਂ ਨੂੰ ਪਾਣੀ ਪਾਵੇ, ਪਤਾ ਲੱਗੇ ਯਾਰ ਵੀ ਹਾਂ ਇਹ ਬੰਦਾ ਉੱਥੇ ਆਹ ਕੁਛ ਕਰਦਾ ਰਿਹਾ। ਤੇ ਹੈਗੇ ਆ ਜਿਹੜੇ ਪੰਜ ਸੱਤ ਪਰਸੈਂਟ ਹੈ, ਪਰ ਪੁਲਿਸ ਆ ਜਿਹੜੀ ਸਾਡੀ ਹੁਣ ਨਵੀਂ ਭਰਤੀ ਹੈ, ਇਮਾਨਦਾਰ ਹੈ ਮੁੰਡੇ, ਇਹੋ ਜਿਹੀ ਕੋਈ ਗੱਲ ਨਹੀਂ, ਆਪਣੀ ਉਹ ਬਦਨਾਮੀ ਸਮਝਦੇ ਆ, ਤਨਖਾਹਾਂ ਬਹੁਤ ਨੇ। ਤੇ ਹੁਣ ਵਾਲੇ ਜਿਹੜੇ ਮੁੰਡੇ ਆ, ਨਵੇਂ ਮੁੰਡੇ ਆ, ਉਹ ਕਰਪਸ਼ਨ ਬੰਨੀ ਵੀ ਘੱਟ ਧਿਆਨ ਦੇ ਰਹੇ ਆ। ਤੇ ਪੁਰਾਣਿਆਂ ਨੂੰ ਲਾਲਚ ਹੁੰਦਾ ਵੀ ਯਾਰ ਹੁਣ ਰਿਟਾਇਰਮੈਂਟ ਦੇ ਨੇੜੇ ਆ ਵੀ ਇਕੱਠਾ ਕਰ ਲਾ, ਆਹ ਵੀ ਇਕੱਠਾ ਕਰ ਲਈਏ, ਆਹ ਵੀ ਇਕੱਠਾ ਕਰ ਲਈਏ। ਤੇ ਨਾਲ ਨਾ ਕੁਛ ਬੰਦਾ ਲੈ ਕੇ ਆਇਆ, ਨਾਲ ਨਾ ਕੁਛ ਲੈ ਕੇ ਜਾਣਾ ਹੈ। ਇਹ ਇੱਕ ਮਨ ਦਾ ਜਿਹੜਾ ਹੈਗਾ, ਮਨ ਨੂੰ ਸਮਝਾਉਣ ਵਾਲੀ ਗੱਲ ਹੁੰਦੀ ਹੈ। ਇਸ ਕਰਕੇ ਆਪਾਂ ਨੂੰ ਜਿਹੜੇ ਪਹਿਲਾਂ ਗਏ ਹੈ ਜਾਂ ਸਾਡੇ ਬਜ਼ੁਰਗ ਗਏ ਹੈ ਜਾਂ ਸਾਡੇ ਜਿਹੜੇ ਮੁਲਾਜ਼ਮ ਇੱਥੋਂ ਰਿਟਾਇਰਮੈਂਟ ਹੋਏ ਹੈ ਜਾਂ ਇੱਥੋਂ ਦੁਨੀਆ ਤੋਂ ਕੂਚ ਕਰ ਗਏ, ਉਹਨਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਹੈ ਵੀ ਯਾਰ ਨੰਗੇ ਆਏ ਸੀ, ਨੰਗੇ ਜਾਣਾ, ਇੱਥੇ ਕੁਛ ਨਹੀਂ ਲੈ ਕੇ ਜਾਣਾ। ਨਾਂਗੇ ਆਵਣਾ ਨਾਂਗੇ ਜਾਣਾ, ਹਰ ਹੁਕਮ ਪਿਆ ਕਿਆ ਕੀਜੈ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸੋ ਕੀਜੈ, ਗੁਰਬਾਣੀ ਦਾ ਫਰਮਾਨ ਹੈ। ਪਾਵਨ ਬਾਣੀ ਨੂੰ ਆਪਾਂ ਜੇ ਮੰਨਦੇ ਹਾਂ ਤਾਂ ਇਹੋ ਜਿਹੇ ਦੁਕਾਨਦਾਰਾਂ ਨਾਲ ਵਿਚਾਰਿਆਂ ਨਾਲ ਇਹੋ ਜਿਹਾ ਕੁਛ ਨਹੀਂ ਕਰਨਾ ਚਾਹੀਦਾ। ਦੇਖੋ ਰਾਸ਼ਨ ਪਾਣੀ ਲਿਆਉਂਦੇ ਆ, ਫਿਰ ਉਹ ਬਣਾਉਂਦੇ ਆ ਤੇ ਫਿਰ ਉਹਨਾਂ ਨਾਲ ਇਹੋ ਜਿਹਾ ਕੁਛ ਨਹੀਂ ਕਰਨਾ ਚਾਹੀਦਾ। ਹਾਂ, ਇੱਥੇ ਅਸੀਂ ਇਹ ਗੱਲ ਨੂੰ ਬਾਅਦ 'ਚ ਕੀਤਾ ਵੀ ਉਹ ਦੁਕਾਨਦਾਰ ਨੇ ਦਸ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ ਜਦੋਂ ਹੋ ਗਿਆ ਸੀ, ਉਹਨੇ ਹਿਸਾਬ ਜ਼ਰੂਰ ਕਰਨਾ ਸੀ। ਤੇ ਉਹ ਵੀ ਮਾਂ ਦਾ ਸ਼ੇਰ ਅੱਖਾਂ ਮੀਚ ਕੇ ਸੱਤਰ ਸੱਤਰ ਹਜ਼ਾਰ ਦੀਆਂ ਮਠਿਆਈਆਂ ਚੁਕਾਈ ਜਾਂਦਾ। ਪਰ ਉਹਦੀਆਂ ਮੰਨ ਲੈਂਦੇ ਹਾਂ ਵੀ ਜਿਵੇਂ ਉਹ ਐਸ ਐਚ ਓ ਦੇ ਨਾਂ 'ਤੇ ਲੈ ਗਿਆ, ਡੀ ਐਸ ਪੀ ਸਾਹਿਬ ਦੇ ਨਾਂ 'ਤੇ ਲੈ ਗਿਆ, ਇੱਕੋ ਬਲਵਿੰਦਰ ਸਿੰਘ ਕਹਿੰਦਾ ਰਿਟਾਇਰ ਹੋਇਆ ਉਹਦੇ ਨਾਂ 'ਤੇ ਲੈ ਗਿਆ ਰਿਟਾਇਰਮੈਂਟ 'ਤੇ, ਹੁਣ ਹੋ ਸਕਦਾ ਵੀਹ ਤੀਹ ਹਜ਼ਾਰ ਦੀ ਮਠਿਆਈ ਲੱਗ ਗਈ ਹੋਵੇ। ਪਰ ਜਿਹੜਾ ਦੁਕਾਨਦਾਰਾਂ ਨੂੰ ਵੀ ਇਹ ਸੋਚ ਲੈਣਾ ਚਾਹੀਦਾ, ਜੇ ਚਲੋ ਤੁਹਾਡੇ ਨਾਲ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਛੋਟਾ ਮੁਲਾਜ਼ਮ ਤੁਹਾਡੇ ਨਾਲ ਇਹੋ ਜਿਹਾ ਕੁਛ ਕਰਦਾ ਤਾਂ ਫੌਰਨ ਤੁਸੀਂ ਜ਼ਿਲ੍ਹੇ ਦੇ ਕਪਤਾਨ ਨੂੰ ਦੱਸੋ, ਐਸ ਐਸ ਪੀ ਨੂੰ ਦੱਸੋ, ਐਸ ਪੀ ਨੂੰ ਐਸ ਪੀ ਨੂੰ ਦੱਸੋ, ਉੱਪਰ ਡੀਆਈਜੀ ਰੇਂਜ ਬੈਠੇ ਆ, ਏਡੀਜੀਪੀ ਤੇ ਹੋਰ ਕਮਿਸ਼ਨ ਬੈਠੇ ਆ, ਹਿਊਮਨ ਰਾਈਟਸ ਕਮਿਸ਼ਨ ਪਏ ਆ, ਤਾਂ ਉਹਨਾਂ ਨੂੰ ਨਾਲ ਦੀ ਨਾਲ ਤੁਸੀਂ ਫੈਕਸ ਕਰਾਓ, ਮੇਲ ਕਰੋ, ਰਜਿਸਟਰੀ ਕਰਾਓ, ਤਾਂ ਜੋ ਤੁਹਾਨੂੰ ਜਿਹੜੇ ਤੁਹਾਡੇ ਪੈਸੇ ਆ ਮਿਲ ਜਾਣਗੇ ਜਾਂ ਤੁਸੀਂ ਧਮਕੀ ਦਾ ਕਦੇ ਸ਼ਿਕਾਰ ਨਾ ਹੋਇਆ ਕਰੋ। ਐ ਨਹੀਂ ਪਰਚੇ ਪੈਂਦੇ ਹੁੰਦੇ ਨਸ਼ੇ ਦੇ ਵੀ ਐਂ ਡਰਾ ਕੇ ਪਰਚਾ ਦੇ ਦੂਗਾ, ਇਸ ਤਰ੍ਹਾਂ ਨਹੀਂ ਪਰਚਾ ਹੁੰਦਾ। ਜੇ ਕੁਝ ਕਰਦੇ ਹੋ, ਗਲਤ ਕੰਮ ਕਰਦੇ ਹੋ, ਫਿਰ ਜ਼ਰੂਰ ਹੋਊਗਾ। ਤਾਂ ਹੁਣ ਉਹ ਦੋਸ਼ ਲਾ ਰਿਹਾ ਕਿ ਨਸ਼ੇੜੀ ਬੰਦੇ ਲਿਆਇਆ ਪਤਾ ਨਹੀਂ ਕਿੱਥੋਂ ਭਾਲ ਕੇ, ਤੇ ਉਹ ਕਹਿੰਦਾ ਮੈਂ ਇੱਥੋਂ ਭੱਜ ਗਿਆ ਡਰਦਾ ਜੀ, ਮੈਂ ਦੁਕਾਨ ਨਹੀਂ ਖੋਲ੍ਹ ਰਿਹਾ। ਸੋ ਅਸੀਂ ਬੇਨਤੀ ਕਰਦੇ ਹਾਂ ਜੀਰਾ ਪੁਲਿਸ ਦੇ ਆਲਾ ਅਫਸਰਾਂ ਨੂੰ ਵੀ ਇਹ ਤੇ ਜਿਹੜਾ ਹੈਗਾ ਰਜੀਵ ਕੁਮਾਰ ਹੈ, ਉਹਨੂੰ ਇਨਸਾਫ ਦਿੱਤਾ ਜਾਵੇ। ਜੋ ਗੁਰਜੀਤ ਸਿੰਘ ਐਸਐਚਓ ਦਾ ਗੰਨਮੈਨ ਹੈ, ਉਹ ਤੇ ਫੌਰਨ ਕਾਰਵਾਈ ਕੀਤੀ ਜਾਵੇ ਜਾਂ ਦੋਨਾਂ ਦਾ ਜਿਹੜਾ ਹੈਗਾ ਪੱਖ ਲੈ ਕੇ ਉਹਨਾਂ ਤੱਥਾਂ ਦੇ ਆਧਾਰ ਤੇ ਕਾਰਵਾਈ ਬਣਦੀ ਹੈ। ਤੇ ਪੁਲਿਸ ਦੀ ਛਵੀ ਨੂੰ ਬਣਾ ਕੇ ਰੱਖਿਆ ਕਰੋ। ਪੁਲਿਸ ਜਿਹੜੀ ਹੈਗੀ ਆ ਸਾਡੇ ਹਰ ਕੰਮ ਦੇ ਵਿੱਚ ਆਉਣ ਵਾਲਾ ਇੱਕ ਵਿੰਗ ਹੈ, ਇਸ ਕਰਕੇ ਬਦਨਾਮੀ ਤੋਂ ਬਚਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।